ਕਹਿੰਦੇ ਨੇ ਮਾਵਾਂ ਫਿਕਰ ਕਰਦੀਆਂ ਨੇ, ਮਾਵਾਂ ਕਦੋਂ ਸੌਂਦੀਆਂ ਨੇ, ਅਤੇ ਇੱਕ ਜਿਹੜੀ ਧੀ ਦੀ ਮਾਂ ਗੀ ਅਤੇ ਉਹ ਕਦੇ ਵੀ ਸੁੱਖ ਦੀ ਨੀਂਦ ਨਹੀਂ ਸੌਂ ਸਕਦੀ ਹੈਗੀ ਗੀ। ਸੋ ਇਹ ਗੱਲਾਂ ਨਾ ਅੱਜ ਰਿਅਲਾਈਜ਼ ਹੁੰਦੀਆਂ ਨੇ ਮੈਨੂੰ। ਅਤੇ ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੋਗ ਆ ਜਿਹੜਾ ਸਟਾਰਟ ਕਰਦੇ ਆਂਗੇ। ਅਤੇ ਆਪਣੇ ਆਉਣਾ ਸੀਗਾ ਜੀ ਗੈਸਟ, ਅਤੇ ਇੱਧਰ ਮੈਂ ਦੋਨੇ ਬੈੱਡਾਂ ਦੀਆਂ ਜਿਹੜੀਆਂ ਬੈੱਡ ਸ਼ੀਟ ਸੀਗੀਆਂ ਉਹ ਚੇਂਜ ਕਰਤੀਆਂ ਸੀਗੀਆਂ। ਅਤੇ ਸਵੇਰ ਦਾ ਟਾਈਮ ਸੀਗਾ ਜੀ, ਤਰੀਕ ਸੀਗੀ ਜੀ ਅੱਜ ਉਨੱਤੀ ਜੂਨ, ਅਤੇ ਬੱਚੇ ਖੇਡ ਰਹੇ ਸੀਗੇ ਅਤੇ ਆਪਾਂ ਸਾਫ਼ ਸਫਾਈਆਂ ਸਾਰੀਆਂ ਕਰਤੀਆਂ ਸੀਗੀਆਂ ਜੀ। ਮੈਨੂੰ ਐਵੇਂ ਸੀਗਾ ਵੀ ਕੋਈ ਵੀ ਕੰਮ ਆ ਜਿਹੜਾ ਉਹ ਪੈਂਡਿੰਗ ਨਾ ਰਹੇ। ਅਤੇ ਇੱਧਰ ਆਪਣੀ ਕੱਪੜਿਆਂ ਵਾਲੀ ਮਸ਼ੀਨ ਚੱਲ ਰਹੀ ਸੀਗੀ ਅਤੇ ਆਪਾਂ ਕੱਪੜੇ ਵਾਸ਼ ਕਰ ਰਹੇ ਸੀਗੇ ਅਤੇ ਸਾਰੇ ਕੰਮ ਆਪਾਂ ਜਲਦੀ ਜਲਦੀ ਨਿਬੇੜ ਰਹੇ ਸੀਗੇ। ਫਿਰ ਐਵੇਂ ਜੇ ਹੋ ਜਾਂਦਾ ਗਾ ਵੀ ਚਲੋ ਜੀ ਕੰਮ ਆਪਣੇ ਹੋਏ ਪਏ ਨੇਗੇ ਅਤੇ ਫਰੀ ਨਾਲ ਆਪਾਂ ਬੈਠ ਸਕਦੇ ਹਾਂ, ਆਰਾਮ ਨਾਲ ਗੱਲਾਂ ਬਾਤਾਂ ਕਰ ਸਕਦੇ ਹੈਗੇ। ਅਤੇ ਮੈਨੂੰ ਐਵੇਂ ਸੀਗਾ ਜਲਦੀ ਜਲਦੀ ਸਾਰੇ ਕੰਮ ਖਤਮ ਕਰ ਲਾਂ। ਅਤੇ ਸਵੇਰ ਦਾ ਟਾਈਮ ਸੀਗਾ ਜੀ, ਅਤੇ ਆਪਾਂ ਗੁੰਨ ਰਹੇ ਸੀਗੇ ਆਟਾ, ਸਬਜ਼ੀ ਪਾਣੀ ਆਪਾਂ ਬਣਾ ਲਿਆ ਸੀਗਾ ਅਤੇ ਰੋਟੀ ਵਗੈਰਾ ਬਣਾਵਾਂਗੇ ਹੁਣ ਆਪਾਂ। ਅਤੇ ਇੱਧਰ ਆਪਣੀ ਸਹਿਜ ਰਾਣੀ ਬਹੁਤ ਮਸਤੀ ਕਰਦੀ ਹੈਗੀ ਜੀ ਇੱਧਰ ਆ ਕੇ, ਅਤੇ ਬਹੁਤ ਖੇਡਦੀ ਹੈਗੀ ਇਹ, ਇੱਥੇ ਜੀ ਲੱਗ ਜਾਂਦਾ ਗਾ ਇੱਧਰ। ਅਤੇ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ ਅਤੇ ਮੈਂ ਇੱਧਰ ਚੜ੍ਹਾ ਰਹੀ ਸੀਗੀ ਜੀ ਕਾਪੀਆਂ 'ਤੇ ਕਵਰ, ਕਿਉਂਕਿ ਦੋ ਕੁ ਦਿਨ ਹੀ ਰਹਿ ਗਏ ਸੀਗੇ ਜੀ ਸਕੂਲ ਲੱਗਣ ਦੇ ਵਿੱਚ ਅਤੇ ਓਨਲੀ ਇਹਦੇ ਕਵਰ ਰਹਿ ਗਏ ਸੀਗੇ ਜਦ ਵੀ ਦੀਆਂ ਕਾਪੀਆਂ ਦੇ। ਅਤੇ ਮੈਨੂੰ ਐਵੇਂ ਸੀਗਾ ਜਲਦੀ ਜਲਦੀ ਇਹਨਾਂ ਦੇ ਕਵਰ ਚੜ੍ਹਾ ਕੇ ਇਹਨਾਂ ਦੇ ਨਾਮ ਵਗੈਰਾ ਲਿਖ ਕੇ ਅਤੇ ਲੈਮੀਨੇਸ਼ਨ ਕਰਦਾ, ਫਿਰ ਇਹਦਾ ਕੰਮ ਕੰਪਲੀਟ ਹੋ ਜਾਊਗਾ, ਬੈਗ ਵਗੈਰਾ ਕੰਪਲੀਟ ਹੋ ਜਾਊਗਾ। ਅਤੇ ਇੱਧਰ ਇਹਨੂੰ ਜਲਦੀ ਕਾਹਲ ਹੋਈ ਪਈ ਸੀ ਸਾਰਾ ਕੰਮ ਆਪਣਾ ਕੰਪਲੀਟ ਕਰਨ ਦੀ। ਅਤੇ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ ਜੀ, ਸਵਾ ਇੱਕ ਹੋ ਗਿਆ ਸੀਗਾ। ਅਤੇ ਆਪਾਂ ਚਲੋ ਦੇਖਦੇ ਹਾਂ ਬਾਹਰ। ਅਤੇ ਲਓ ਜੀ ਆਪਣੀ ਉਡੀਕ ਆ ਜਿਹੜੀ ਉਹ ਖਤਮ ਹੋ ਗਈ ਅਤੇ ਆ ਰਹੇ ਸੀਗੇ ਜੀ ਆਪਣੇ ਗੈਸਟ। ਅਤੇ ਇੱਧਰ ਗਰਮੀ ਬਹੁਤ ਜ਼ਿਆਦਾ ਸੀ, ਬੱਦਲਵਾਈ ਵੀ ਹੋਈ ਪਈ ਸੀ। ਅਤੇ ਅੱਜ ਮੇਰੇ ਮੰਮੀ ਅਤੇ ਮੇਰੀ ਸਿਸਟਰ ਅਤੇ ਉਹਨਾਂ ਦੇ ਹਸਬੈਂਡ ਆ ਰਹੇ ਨੇ। ਮੇਰੀ ਸਿਸਟਰ ਦੀ ਨਵੀਂ ਵੀ ਹੁਣੀ ਮੈਰਿਜ ਹੋਈ ਹੈਗੀ, ਥੋੜ੍ਹਾ ਕੁ ਟਾਈਮ ਹੀ ਹੋਇਆ, ਸਵਾ ਕੁ ਮਹੀਨਾ ਜੀ। ਅਤੇ ਲਓ ਜੀ ਉਹ ਆ ਗਏ ਅਤੇ ਮੈਨੂੰ ਬਹੁਤ ਜ਼ਿਆਦਾ ਚਾਅ ਚੜ੍ਹਿਆ, ਕਿਉਂਕਿ ਇੱਕ ਕੁੜੀ ਨੂੰ ਆਪਦੇ ਪੇਕਿਆਂ ਦਾ ਸਭ ਤੋਂ ਜ਼ਿਆਦਾ ਚਾਅ ਹੁੰਦਾ ਹੈਗਾ। ਅਤੇ ਲਓ ਜੀ ਇਹ ਆ ਗਏ ਸੀਗੇ ਅਤੇ ਇਹਨਾਂ ਨੂੰ ਆਪਾਂ ਠੰਡਾ ਵਗੈਰਾ ਪਾਣੀ ਵਗੈਰਾ ਫੜਾਤਾ ਸੀਗਾ। ਅਤੇ ਹੁਣ ਹੋ ਗਈ ਸੀਗੀ ਚਾਹ ਦਾ ਟਾਈਮ ਹੋ ਗਿਆ ਸੀਗਾ ਅਤੇ ਆਪਾਂ ਬਣਾ ਰਹੇ ਸੀਗੇ ਇੱਧਰ ਪਕੌੜੇ। ਅਤੇ ਮੈਂ ਸੋਚਿਆ ਕਿਉਂ ਘਰ ਹੀ ਪਕੌੜੇ ਬਣਾ ਲੈਂਦੇ ਹਾਂ ਜੀ, ਕਿਉਂਕਿ ਇੱਧਰ ਕੋਈ ਸ ਨੇੜੇ ਮਾਰਕੀਟ ਨਹੀਂ ਸੀ। ਇੱਕ ਅੱਜ ਸੰਡੇ ਸੀਗਾ ਜੀ ਅਤੇ ਸੰਡੇ ਦਾ ਕਰਕੇ ਕੋਈ ਵੀ ਸ਼ੋਪ ਵਗੈਰਾ ਨਹੀਂ ਓਪਨ ਸੀਗੀ, ਤਾਂ ਕਰਕੇ ਜੀ ਆਪਾਂ ਘਰੇ ਪਕੌੜੇ ਬਣਾ ਲਏ ਸੀਗੇ। ਅਤੇ ਮੇਰੀ ਸਿਸਟਰ ਕਰ ਰਹੀ ਸੀਗੀ ਜੀ ਮੇਰੀ ਹੈਲਪ। ਅਤੇ ਇੱਧਰ ਆਪਾਂ ਰੱਖੀ ਰੱਖੀ ਸੀਗੀ ਜੀ ਚਾਹ। ਅਤੇ ਲਓ ਜੀ ਆਪਣੇ ਸੀਗੇ ਪਕੌੜੇ ਰੈਡੀ ਹੋ ਗਏ ਸੀਗੇ ਅਤੇ ਇਹਨਾਂ ਨੂੰ ਆਪਾਂ ਚਾਹ ਪਕੌੜੇ ਛਕਾਵਾਂਗੇ ਅਤੇ ਫਿਰ ਆਪਾਂ ਕਰਾਂਗੇ ਇਹਨਾਂ ਨਾਲ ਗੱਲਾਂ ਬਾਤਾਂ। ਅਤੇ ਇੱਧਰ ਹੋ ਗਿਆ ਸੀਗਾ ਜੀ ਟਾਈਮ, ਚਾਰ ਵੱਜ ਗਏ ਸੀਗੇ। ਅਤੇ ਜਦੋਂ ਮੈਂ ਬਾਹਰ ਨਿਕਲ ਕੇ ਦੇਖਿਆ ਤਾਂ ਬਹੁਤ ਜ਼ਿਆਦਾ ਮਤਲਬ ਹਨੇਰੀ ਆ ਰਹੀ ਸੀਗੀ, ਗਰਮੀ ਬਹੁਤ ਜ਼ਿਆਦਾ ਵੱਧ ਗਈ ਸੀਗੀ। ਅਤੇ ਇਸ ਤੋਂ ਬਾਅਦ ਤਾਂ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀਗਾ। ਅਤੇ ਇੱਧਰ ਆ ਰਹੀਆਂ ਸੀ ਮਿੰਨੀਆਂ ਮਿੰਨੀਆਂ ਕਣੀਆਂ ਅਤੇ ਮੇਰੇ ਮੰਮੀ ਆ ਗਏ ਸੀਗੇ ਬਾਹਰ, ਚਿੜੀਆਂ ਦੇਖਣ ਗਏ ਸੀਗੇ ਜੀ ਉਹ। ਅਤੇ ਬੱਦਲਵਾਈ ਹੋਈ ਪਈ ਸੀਗੀ ਅਤੇ ਮੌਸਮ ਬਹੁਤ ਜ਼ਿਆਦਾ ਇਸ ਤੋਂ ਬਾਅਦ ਤਾਂ ਖਰਾਬ ਹੋ ਗਿਆ ਸੀਗਾ, ਬਹੁਤ ਜ਼ਿਆਦਾ ਮੀਂਹ ਸੀਗਾ ਜੀ। ਅਤੇ ਇੱਧਰ ਛੋਟੇ ਸਾਹਿਬ ਆਪਦੀ ਮਸਤੀ ਕਰ ਰਹੇ ਸੀਗੇ ਮੀਂਹ ਦੇ ਵਿੱਚ, ਹਨੇਰੀ ਸੀਗੀ ਜੀ, ਇੱਕ ਭੁਚਾਲ ਦੀ ਤਰ੍ਹਾਂ ਹੀ ਸੀਗਾ। ਅਤੇ ਬਹੁਤ ਜ਼ਿਆਦਾ ਅੰਦਰ ਤੱਕ ਕਮਰਿਆਂ ਤੱਕ ਪਾਣੀ ਆ ਗਿਆ ਸੀਗਾ। ਅਤੇ ਥੋੜ੍ਹੀ ਜਿਹੀ ਨਾ ਵੀ ਜਦੋਂ ਆਪਣੇ ਘਰ ਕੋਈ ਆਇਆ ਹੋਵੇ ਅਤੇ ਫਸਟ ਟਾਈਮ ਕੋਈ ਆਇਆ ਹੋਵੇ ਤਾਂ ਬੇਆਰਾਮੀ ਜਿਹੀ ਹੋ ਜਾਂਦੀ ਹੈਗੀ। ਇੱਕ ਲਾਈਟ ਚਲੀ ਗਈ ਸੀਗੀ ਜੀ, ਅਤੇ ਮੈਨੂੰ ਐਵੇਂ ਸੀਗਾ ਵੀ ਇਨਵੈਟਰ ਵੀ ਨਾ ਡਾਊਨ ਹੋ ਜੇ, ਅਤੇ ਉਹ ਵੀ ਹੋ ਹੀ ਗਿਆ ਸੀਗਾ ਲਗਭਗ। ਅਤੇ ਇੱਧਰ ਮੀਂਹ ਤੋਂ ਬਾਅਦ ਮੈਂ ਦੇਖੀ ਜੀ ਅੱਜ ਕਾਫੀ ਟਾਈਮ ਬਾਅਦ ਰੇਨਬੋ। ਰੇਨਬੋ ਬਹੁਤ ਜ਼ਿਆਦਾ ਸੋਹਣੀ ਸੀਗੀ, ਜਮਾਂ ਸੇਮ ਉਸੇ ਤਰ੍ਹਾਂ ਕਲਰ ਸੀਗੇ ਜਿਸ ਤਰ੍ਹਾਂ ਆਪਾਂ ਡਰੋਅ ਕਰਦੇ ਆਂਗੇ, ਕਲਰ ਕਰਦੇ ਆਂਗੇ। ਅਤੇ ਇਹ ਦੋ ਬਣ ਗਈਆਂ ਸੀਗੀਆਂ, ਕਦੇ ਦੋ ਬਣ ਜਾਂਦੀਆਂ ਸੀ, ਕਦੇ ਇੱਕ ਹੀ ਰਹਿ ਜਾਂਦੀ ਸੀ। ਜਮਾਂ ਸੇਮ ਉਹੀ ਕਲਰ, ਉਹੀ ਸਾਰਾ ਕੁਛ ਸੀਗਾ ਜੀ। ਅਤੇ ਮੈਨੂੰ ਬਹੁਤ ਸੋਹਣਾ ਲੱਗਿਆ ਕਿਉਂਕਿ ਇਹ ਚੀਜ਼ਾਂ ਆਪਾਂ ਬਚਪਨ ਦੇ ਵਿੱਚ ਦੇਖਦੇ ਹੁੰਦੇ ਸੀਗੇ। ਅਤੇ ਇੱਧਰ ਦੂਸਰਾ ਦਿਨ ਹੋ ਗਿਆ ਸੀਗਾ ਜੀ, ਆਪਾਂ ਰੋਟੀ ਪਾਣੀ ਇਹਨਾਂ ਨੂੰ ਖਵਾਤਾ ਸੀਗਾ ਅਤੇ ਮੇਰੇ ਮੰਮੀ ਅਤੇ ਮੇਰੀ ਸਿਸਟਰ ਕਰ ਰਹੇ ਸੀਗੇ ਜੀ ਮੇਰੀ ਹੈਲਪ। ਅਤੇ ਬਹੁਤ ਜ਼ਿਆਦਾ ਵੀ ਮੈਨੂੰ ਲੱਗਿਆ, ਐਵੇਂ ਫੀਲ ਹੋਇਆ ਵੀ ਇੱਕ ਮਾਵਾਂ ਤੋਂ ਬਿਨਾਂ ਹੋਰ ਧੀ ਦੇ ਕੋਈ ਪੁਕਾਰ ਨਹੀਂ ਸੁਣ ਸਕਦਾ ਗਾ। ਅਤੇ ਮੈਨੂੰ ਕਹਿੰਦੇ ਵੀ ਤੂੰ ਇਕੱਲੀ ਰਹਿ ਜਾਂਦੀ ਹੈਗੀ, ਅਸੀਂ ਤੇਰੀ ਹੈਲਪ ਕਰ ਦਿਆਂਗੇ। ਬਹੁਤ ਸਾਰੇ ਕਿਉਂਕਿ ਭਾਂਡੇ ਸੀਗੇ, ਕਿਉਂਕਿ ਸਕੂਲ ਜਾਂਦੀ ਹਾਂ ਜੀ ਮੈਂ, ਸਕੂਲ ਦਾ ਕਰਕੇ ਜੀ ਕੰਮ ਰਹਿ ਜਾਂਦੇ ਨੇ ਪੈਂਡਿੰਗ ਆਪਣੇ। ਅਤੇ ਵਿਚਾਰੀਆਂ ਨੇ ਮੇਰੇ ਸਾਰਾ ਕੰਮ ਕਰਵਾਇਆ ਜੀ, ਸਾਰੇ ਭਾਂਡੇ ਭੂੰਡੇ ਸਾਰੇ ਐਵੇਂ ਦੋ ਦੋ ਤਿੰਨ ਤਿੰਨ ਵਾਰੀ ਵਾਸ਼ ਕਰਕੇ ਰੱਖੇ ਅਤੇ ਸੰਭਾਲ ਕੇ ਗਈਆਂ ਵੀ ਜਿਹੜੇ ਕੋਈ ਰੱਖਣ ਵਾਲੇ ਸੀਗੇ ਜਾਂ ਕੋਈ ਕਰੈਕ ਹੋਏ ਸੀਗੇ ਉਹ ਅਲੱਗ ਕਰਤੇ ਇਹਨਾਂ ਨੇ। ਸੋ ਇਸ ਤੋਂ ਬਾਅਦ ਜੀ ਹੋ ਗਏ ਸੀਗੇ ਇਹ ਰੈਡੀ ਅਤੇ ਮੇਰੇ ਮੰਮੀ ਲੈ ਕੇ ਆਏ ਸੀ ਮੇਰੇ ਲਈ ਬਹੁਤ ਪਿਆਰੇ ਜਿਹੇ ਗਿਫਟ, ਬਹੁਤ ਸੋਹਣੇ ਲੱਗੇ ਜੀ ਮੈਨੂੰ। ਦੇਖੋ ਇਹ ਚੀਜ਼ਾਂ ਨਾ ਇੱਕ ਮਾਵਾਂ ਹੀ ਧੀਆਂ ਨੂੰ ਦੇ ਸਕਦੀਆਂ ਨੇ। ਇੱਕ ਰਜਾਈਆਂ ਹੁੰਦੀਆਂ ਸੀਗੀਆਂ ਜਿਹੜਾ ਪਹਿਲਾਂ ਜੀ ਆਪਣੀਆਂ, ਅਤੇ ਉਹਨਾਂ ਦੇ ਉੱਪਰਲੇ ਜਿਹੜੇ ਚੰਦੇ ਹੁੰਦੇ ਸੀਗੇ ਉਹ ਲਿਆਏ ਸੀਗੇ ਮੇਰੇ ਮੰਮੀ ਮੇਰੇ ਲਈ। ਇਹ ਵੈਸੇ ਆਪਣੇ ਘਰ ਦੇ ਵਿੱਚ ਹੋਰ ਬਹੁਤ ਸਾਰੀਆਂ ਰਜਾਈਆਂ ਨੇ, ਪਰ ਇਹ ਮੈਂ ਇੱਕ ਓਨਲੀ ਰੱਖਣ ਦੇ ਵਾਸਤੇ ਲਈ ਹੈਗੀ ਅਤੇ ਮੰਮੀ ਮੇਰੇ ਲਈ ਸਪੈਸ਼ਲ ਭਾਲ ਕੇ ਲੈ ਕੇ ਆਏ ਇਹ ਕਿਵੇਂ ਨਾ ਕਿਵੇਂ ਕਰਕੇ, ਕਿਉਂਕਿ ਪਹਿਲਾਂ ਵੀ ਮੈਨੂੰ ਦਿੱਤੀਆਂ ਸੀਗੀਆਂ ਅਤੇ ਪਰ ਇਹ ਮੈਨੂੰ ਬਹੁਤ ਸੋਹਣਾ ਡਿਜ਼ਾਇਨ ਲੱਗਿਆ ਇਹ, ਅਤੇ ਮੈਨੂੰ ਬਹੁਤ ਜ਼ਿਆਦਾ ਪਿਆਰਾ ਲੱਗਿਆ ਇਹ ਡਿਜ਼ਾਇਨ, ਅਤੇ ਇਹਨੂੰ ਮੈਂ ਹਮੇਸ਼ਾ ਜ਼ਿੰਦਗੀ ਭਰ ਸੰਭਾਲ ਕੇ ਰੱਖੂੰਗੀ। ਅਤੇ ਇਹ ਲੈ ਕੇ ਆਏ ਸੀ ਮੇਰੇ ਮੰਮੀ ਮੇਰੇ ਲਈ ਸੂਤੀ ਚੁੰਨੀਆਂ ਜੀ, ਕਿਉਂਕਿ ਉਹਨੂੰ ਐਵੇਂ ਹੁੰਦਾ ਵੀ ਇਹ ਤੋਂ ਬਾਜ਼ਾਰ ਜਾਇਆ ਨਹੀਂ ਜਾਂਦਾ ਹੈਗਾ ਅਤੇ ਮੈਂ ਸੂਤੀ ਚੁੰਨੀਆਂ ਲੈ ਜਾਂ ਘਰੇ ਲੈ ਜਾਣ ਵਾਸਤੇ। ਅਤੇ ਇਹ ਹੁੰਦਾ ਜੀ ਮਾਵਾਂ ਧੀਆਂ ਦਾ ਪਿਆਰ, ਅਤੇ ਵਾਹਿਗੁਰੂ ਕਰੇ ਬਣਿਆ ਰਹੇ ਜੀ ਸਾਰੀਆਂ ਮਾਵਾਂ ਦਾ ਆਪਣੀਆਂ ਧੀਆਂ ਨਾਲ। ਅਤੇ ਇੱਧਰ ਲੈ ਕੇ ਆਏ ਸੀਗੇ ਜੀ ਘਰ ਦੇ ਬੁਣੇ ਹੋਏ ਖੇਸ। ਅਤੇ ਇਹ ਸੀਗਾ ਜੀ ਸਾਡਾ ਛੋਟਾ ਜਿਹਾ ਵਲੌਗ। ਵਲੌਗ ਕਿਵੇਂ ਲੱਗਿਆ ਜਰੂਰ ਦੱਸਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Bye bye.